ਪੁਨਰ ਸੁਰਜੀਤ ਅਕਾਲੀ ਦਲ ਦਾ ਇੱਕ ਵਫਦ ਅੱਜ ਡੀਸੀ ਜਲੰਧਰ ਨੂੰ ਮਿਲ ਕੇ ਆਇਆ, ਇੱਕ ਮੰਗ ਪੱਤਰ ਦਿੱਤਾ ਗਿਆ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਕੁਝ ਪੰਥਕ ਮੁੱਦੇ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਲੀਡਰ gurpartap singh wadala ਹੋਣੀ। ਵਡਾਲਾ ਸਾਹਿਬ, ਅੱਜ ਡੀਸੀ ਸਾਹਿਬ ਦੇ ਕੋਲ ਹੋ ਕੇ ਆਏ ਹੋ, ਕੀ ਕਾਰਨ ਸੀ?
ਅੱਜ ਅਸੀਂ ਵਿਸ਼ੇਸ਼ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਆਪਣੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਆ, ਜਿਸ ਵਿੱਚ ਜਿਹੜੇ ਆਪਣੇ ਬਹੁਤ ਜ਼ਿਆਦਾ ਬਾਰਿਸ਼ ਹੋਣ ਕਾਰਨ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਝੋਨੇ ਦੀ ਫਸਲ ਦਾ ਝਾੜ ਬਹੁਤ ਘਟ ਗਿਆ, ਤਕਰੀਬਨ ਤੀਹ ਤੋਂ ਚਾਲੀ ਪਰਸੈਂਟ ਝੋਨਾ ਘਟ ਗਿਆ। ਉਹਦੀ ਜਿਹੜੀ ਉਹਨਾਂ ਦੀ ਆਰਥਿਕ ਭਰਪਾਈ ਕਰਨ ਵਾਸਤੇ, ਆਰਥਿਕ ਜਿਹੜੀ ਉਹਨਾਂ ਦੀ ਮਦਦ ਕਰਨ ਵਾਸਤੇ ਕੇਂਦਰ ਸਰਕਾਰ ਨੂੰ ਤੇ ਸੂਬਾ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਆ। ਇਹਨੂੰ ਕੁਦਰਤੀ ਆਫਤ ਵਜੋਂ ਜਾਣਦੇ ਕਰਕੇ ਹੋਇਆ ਸਾਰਾ, ਬਾਰਿਸ਼ ਕਰਕੇ, ਮੀਂਹ ਕਰਕੇ ਆ। ਸੋ ਕੁਦਰਤ ਦੀ ਮਾਰ ਪਈ ਆ ਕਿਸਾਨਾਂ ਨੂੰ। ਸੋ ਉਹਦੇ ਥੱਲੇ ਲਿਆਉਂਦੇ ਹੋਏ ਇਸ ਨੂੰ ਇਹ ਕਿਸਾਨਾਂ ਦੀ ਮਦਦ ਕਰਨ ਦੀ ਲੋੜ ਆ, ਆਰਥਿਕ ਪੈਕੇਜ ਦੇਣ ਦੀ ਲੋੜ ਆ ਪੰਜਾਬ ਦੇ ਕਿਸਾਨਾਂ ਨੂੰ, ਕਰਕੇ ਬਹੁਤ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋਇਆ। ਨਾ ਤਾਂ ਟਾਰਗੇਟ ਪੰਜਾਬ ਸਰਕਾਰ ਤੋਂ ਮੀਟ ਹੋਣੇ ਆ ਝੋਨੇ ਦੇ, ਤੇ ਉਹਦੇ ਨਾਲ ਨਾਲ ਜਿਹੜੀ ਆਪਣੀ ਕਿਸਾਨਾਂ ਵਾਸਤੇ ਬਹੁਤ ਔਖਾ ਸਮਾਂ, ਬੜੀ ਔਖੀ ਘੜੀ ਆ, ਤੇ ਇਸ ਲਈ ਅਸੀਂ ਵਿਸ਼ੇਸ਼ ਪੈਕੇਜ ਆਪਣੇ ਪੰਜਾਬ ਦੇ ਕਿਸਾਨਾਂ ਲਈ ਮੰਗ ਕਰਦੇ ਹਾਂ, ਜਿਹੜਾ ਕਿ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ ਤੁਰੰਤ, ਤੇ ਪੰਜਾਬ ਸਰਕਾਰ ਨੂੰ ਵੀ ਉਹਦਾ ਆਪਣੇ ਵਿੱਚ ਉਹਦਾ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਅੱਛਾ, ਸੂਬਾ ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਅਸੀਂ ਵੀਹ ਹਜ਼ਾਰ ਪ੍ਰਤੀ ਏਕੜ ਦੇ ਰਹੇ ਹਾਂ ਔਰ ਇਹਨੂੰ ਐ ਪ੍ਰਚਾਰਿਆ ਜਾ ਰਿਹਾ ਕਿ ਇਹ ਅੱਜ ਤੱਕ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਸੀ ਕੀਤਾ ਗਿਆ ਤੇ ਅਸੀਂ ਕਰ ਰਹੇ ਹਾਂ। ਉਹ ਸੰਤੋਸ਼, ਉਹਦੇ ਨਾਲ ਸੰਤੁਸ਼ਟੀ ਨਹੀਂ ਹੈਗੀ?
ਦੇਖੋ, ਅਜੇ ਤੱਕ ਤਾਂ ਕੋਈ ਵੀਹ ਹਜ਼ਾਰ ਮਿਲਿਆ ਨਹੀਂਗਾ। ਐਲਾਨ ਕਰਨ ਦੇ ਨਾਲ ਵੱਡੀਆਂ ਵੱਡੀਆਂ ਫੜਾਂ ਮਾਰਨਾ, ਜੋ ਮਰਜ਼ੀ ਕਹੀ ਜਾਓ, ਉਹ ਤਾਂ ਬਹੁਤ ਕੁਝ ਕਹਿੰਦੇ ਆ ਜਿਹੜੇ ਸੂਬਾ ਸਰਕਾਰ ਵਾਲੇ, ਆਮ ਆਦਮੀ ਪਾਰਟੀ ਦੀ ਗਵਰਨਮੈਂਟ ਜਿਹੜੀ ਆ, ਪਰ ਆਪਣੇ ਜ਼ਮੀਨੀ ਪੱਧਰ ਤੇ ਜਾਓ ਤੇ ਕਿਸੇ ਕਿਸਾਨ ਨੂੰ, ਆ ਸਾਰੇ ਕਿਸਾਨ ਹੀ ਆ, ਪਿੰਡਾਂ ਚੋਂ ਆਏ ਸਾਰੇ, ਸ਼ਹਿਰਾਂ ਚੋਂ ਵੀ, ਚਲੋ ਵੀ ਸਾਰੇ ਪੁੱਛ ਲਓ ਕਿਸੇ ਨੂੰ, ਕੋਈ ਵੀ ਹਜ਼ਾਰ ਨਹੀਂ ਮਿਲਿਆ। ਇਹ ਤਾਂ ਉਹਨਾਂ ਨੇ ਐਲਾਨ ਕਰਤਾ। ਪਹਿਲਾਂ ਤਾਂ ਉਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਨਹੀਂ ਹੈਗਾ ਆਪਣੀ ਸੂਬਾ ਸਰਕਾਰ ਕੋਲੋਂ। ਇੱਕ ਪਾਸੇ ਪਹਿਲਾਂ ਅਸੈਂਬਲੀ 'ਚ ਕਹਿੰਦੇ ਬਾਰਾਂ ਹਜ਼ਾਰ ਕਰੋੜ ਸਾਨੂੰ ਖਰਚਣ ਨਹੀਂ ਦਿੰਦੇ, ਦਿੱਲੀ ਜਾ ਕੇ ਕਹਿੰਦੇ ਬਾਰਾਂ ਹਜ਼ਾਰ ਕਰੋੜ ਅਸੀਂ ਖਰਚ ਲਿਆ, ਉਹਦਾ ਹਿਸਾਬ ਕਿਤਾਬ ਹੋ ਗਿਆ। ਵਿੱਤ ਮੰਤਰੀ ਕੁਛ ਕਹਿੰਦਾ, ਮਾਲ ਮੰਤਰੀ ਕੁਛ ਕਹਿੰਦਾ, ਮੁੱਖ ਮੰਤਰੀ ਕੁਛ ਕਹਿੰਦਾ ਆ, ਸਾਰੇ ਵੱਖਰੀ ਵੱਖਰੀ ਗੱਲ ਕਰ ਰਹੇ ਆ। ਸੋ ਇਹ ਤਾਂ ਬਿਲਕੁਲ ਸਰਕਾਰ ਇਸ ਫਰੰਟ ਤੇ ਬੁਰੀ ਤਰ੍ਹਾਂ ਨਾਕਾਮਯਾਬ ਹੋਈ ਆ, ਫੇਲ ਹੋਈ ਆ। ਸਰਕਾਰ ਕੋਲ ਕੋਈ ਜਵਾਬ ਨਹੀਂਗਾ, ਤੇ ਇਹ ਤਾਂ ਕੇਂਦਰ ਸਰਕਾਰ ਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ, ਕਰਕੇ ਪੰਜਾਬ ਸਰਕਾਰ ਦੇ ਸਾਨੂੰ ਜੋ ਲੱਗਦਾ ਪੰਜਾਬ ਸਰਕਾਰ ਦੇ ਵੱਸ ਦੀ ਗੱਲ ਨਹੀਂ। ਹੁਣ ਦੇਖੋ, ਝੋਨਾ ਇੰਨਾ ਘਟ ਗਿਆ ਉਹਦਾ ਝਾੜ, ਤੇ ਕਿਤੇ ਅਠਾਰਾਂ, ਕਿਤੇ ਵੀਹ ਕੁਇੰਟਲ, ਕਿਤੇ ਅੱਠ ਅੱਠ ਕੁਇੰਟਲ ਵੀ ਨਿਕਲ ਰਿਹਾ ਏਕੜ ਦਾ, ਇੰਨਾ ਨੁਕਸਾਨ ਹੋ ਗਿਆ। ਤੇ ਹਜੇ ਵੀ ਉੱਥੇ ਆਪਣੇ ਮੰਡੀਆਂ ਵਿੱਚ ਕਿਸਾਨਾਂ ਦੀ ਦੁਰਦਸ਼ਾ ਹੋ ਰਹੀ ਆ। ਕਹਿੰਦੇ ਜੀ ਇਹਦਾ ਡਿਸਕਲਰਿੰਗ ਆ ਝੋਨੇ ਦੀ, ਇਹਦੀ ਆਪਣੇ ਜਿਹੜਾ ਹੈਗਾ ਨਮੀ ਜ਼ਿਆਦੀ ਆ, ਮੋਇਸਚਰ ਕੰਟੈਂਟ ਵੱਧ ਆ।
ਸ਼ੈਲਰ ਵਾਲੇ ਵੀ ਆਪਣੇ ਪਰੇਸ਼ਾਨ ਕਰ ਰਹੇ ਆ, ਕਿਸਾਨਾਂ ਨੂੰ ਵੀ, ਆੜ੍ਹਤੀਆਂ ਨੂੰ ਵੀ। ਸੋ ਇਹ ਤਾਂ ਸਰਕਾਰ ਬੁਰੀ ਤਰ੍ਹਾਂ ਇਹਦੇ ਵਿੱਚ ਨਿਹੱਥੀ ਹੋ ਗਈ ਆ। ਸਰਕਾਰ ਨੂੰ ਮੋਹਰੇ ਹੋ ਕੇ, ਪੰਜਾਬ ਦੀ ਸਰਕਾਰ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ। ਹਜੇ ਤੱਕ ਨਾ ਵਿਚਾਰੇ ਮਿਹਨਤੀ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਆਪਣੇ ਢਹਿ ਗਏ, ਜਿਨ੍ਹਾਂ ਦੇ ਨੁਕਸਾਨ ਹੋ ਗਏ, ਨਾ ਹੀ ਭਾਈਚਾਰਿਆਂ ਨੂੰ ਜਿਹੜੇ ਵਿਚਾਰੇ ਦਿਹਾੜੀ ਕਰਦੇ ਸੀਗੇ ਉਹਨਾਂ ਨੂੰ ਕੋਈ ਮਦਦ ਨਹੀਂ ਮਿਲੀ, ਤੇ ਨਾ ਹੀ ਪਸ਼ੂਆਂ ਦਾ ਕੋਈ ਆਪਣਾ ਮੁਆਵਜ਼ਾ ਮਿਲਿਆ ਕਿਸੇ ਪਰਿਵਾਰ ਨੂੰ। ਸਰਕਾਰ ਕਹਿਣ ਨੂੰ ਬਹੁਤ ਕੁਝ ਕਹਿੰਦੀ ਆ, ਪਰ ਇਸ ਹੜ੍ਹਾਂ ਨੇ ਸਾਬਤ ਕਰਤਾ ਕਿ ਪਹਿਲਾਂ ਵੀ ਸਰਕਾਰ ਤੋਂ ਕੁਝ ਨਹੀਂ ਹੋਇਆ ਪੰਜਾਬ ਪ੍ਰਤੀ, ਤੇ ਇਹਨਾਂ ਹੜ੍ਹਾਂ ਵਿੱਚ ਆ ਕੇ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਚਲੋ ਇਹ ਤਾਂ ਪੰਜਾਬ ਦਾ ਜਿਹੜਾ ਇਸ਼ੂ ਆ, ਲੇਕਿਨ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਸੀ, ਕੇਂਦਰ ਸਰਕਾਰ ਤੋਂ ਮੰਗ ਕਰਦੇ ਆ ਕਿ ਪੰਜਾਬ ਨੂੰ ਵੱਡਾ ਪੈਕੇਜ ਦੇਣ ਦੀ ਲੋੜ ਆ।
ਸੋਲਾਂ ਸੌ ਕਰੋੜ ਨਾਲ ਸਹਿਮਤੀ ਨਹੀਂ ਬਣਦੀ?
ਸੋਲਾਂ ਸੌ ਕਰੋੜ ਤਾਂ ਜੇ ਕਹੀਏ, ਜੇ ਸੱਚ ਕਹੀਏ ਤਾਂ ਫੁੱਲੀਆਂ ਪਾਉਣ ਵਾਲੀ ਗੱਲ ਹੈ ਪੰਜਾਬ ਨੂੰ। ਅਸੀਂ ਫੁੱਲੀਆਂ ਮੰਗਦੇ ਆ, ਇਹ ਕੋਈ ਭੀਖ ਵਾਲੀ ਗੱਲ ਨਹੀਂ ਹੈ। ਇਹਨਾਂ ਨੂੰ ਹਜ਼ਾਰਾਂ ਕਰੋੜ ਦੇਣੇ ਚਾਹੀਦੇ ਸੀਗੇ ਜਿਵੇਂ ਬਾਕੀ ਸੂਬਿਆਂ ਨੂੰ ਮਿਲਦਾ ਆ। ਜਦ ਐਡਾ ਵੱਡਾ ਨੁਕਸਾਨ ਹੋਇਆ ਤੇ ਸੋਲਾਂ ਸੌ ਕਰੋੜ ਤਾਂ ਕੁਝ ਵੀ ਨਹੀਂਗਾ। ਸੋ ਇਸ ਕਰਕੇ ਇਹ ਤਾਂ ਮਜ਼ਾਕ ਕੀਤਾ ਆ ਕੇਂਦਰ ਸਰਕਾਰ ਨੇ। ਹਾਂ, ਉਹਨਾਂ ਨੇ ਕਹਿਤਾ, ਅਮਿਤ ਸ਼ਾਹ ਜੀ ਨੇ ਕਿਹਾ ਕਿ ਅਸੀਂ ਇਹ ਤਾਂ ਜੀ ਟੋਕਨ ਦਿੱਤਾ ਆ। ਹੁਣ ਟੋਕਨ ਦਿਓ ਤੁਸੀਂ, ਜੋ ਮਰਜ਼ੀ ਦਿਓ, ਲੇਕਿਨ ਪੰਜਾਬ ਦੀ ਤਸੱਲੀ ਤਾਂ ਹੀ ਹੋਊਗੀ ਜੇ ਤੁਸੀਂ ਜੋ ਬਣਦਾ ਪੰਜਾਬ ਦਾ ਇਸ ਆਪਣੇ ਉਹਦੀ ਮਦਦ ਵਿੱਚ ਜੋ ਬਣਦਾ ਹੈ, ਹੱਕ ਬਣਦਾ, ਸਾਡਾ ਰਾਈਟ ਬਣਦਾ, ਸਾਨੂੰ ਕੇਂਦਰ ਸਰਕਾਰ ਵੀ ਦੇਵੇ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਨਹੀਂ ਕਰਨਾ ਚਾਹੀਦਾ, ਪੰਜਾਬ ਨੂੰ ਉਸ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ। ਪੰਜਾਬੀ ਬੜੇ ਦੇਸ਼ ਭਗਤ ਨੇ। ਅਸੀਂ ਦੇਸ਼ ਦੀ ਜਿਹੜੀ ਹੈਗੀ ਆ ਅੰਨ ਦੇ ਭੰਡਾਰ ਵਿੱਚ ਅਸੀਂ ਕਿੱਡਾ ਵੱਡਾ ਯੋਗਦਾਨ ਪਾਉਂਦੇ ਆ। ਹਰ ਸਾਲ ਦੇਸ਼ ਪੰਜਾਬ ਦੀ ਆਪਣੇ ਕਣਕ ਖਾਂਦਾ, ਚੌਲ ਖਾਂਦਾ, ਤੇ ਜਦੋਂ ਪੰਜਾਬ ਨੂੰ ਲੋੜ ਪਈ ਤੇ ਤੁਸੀਂ ਪੰਜਾਬ ਦਾ ਹੁਣ ਮਜ਼ਾਕ ਕਰਦੇ ਹੋ। ਇਹ ਨਹੀਂ ਚਾਹੀਦਾ। ਕੇਂਦਰ ਸਰਕਾਰ ਵੀ ਆਪਣਾ ਯੋਗਦਾਨ ਪਾਵੇ, ਜ਼ਿੰਮੇਵਾਰੀ ਨਿਭਾਵੇ, ਤੇ ਪੰਜਾਬ ਸਰਕਾਰ ਨੂੰ ਵੀ ਆਪਣੀ ਜਿਹੜੀ ਸੁੱਤੇ ਪਏ ਨੇ ਜਾਗਣਾ ਚਾਹੀਦਾ ਤੇ ਉਹਨਾਂ ਨੂੰ ਵੱਡੇ ਪੱਧਰ ਤੇ ਪੰਜਾਬ ਦੇ ਪਿੰਡਾਂ ਦੀ ਤੇ ਕਿਸਾਨਾਂ ਦੀ ਇਸ ਜਿਹੜੀ ਹੈਗੀ ਆ ਮਾਰ ਵਿੱਚ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ।
ਵਡਾਲਾ ਸਾਹਿਬ, ਕੁਝ ਸਿਆਸੀ ਤੇ ਪੰਥਕ ਗੱਲਾਂ ਵੀ ਕਰ ਲਈਏ। ਤੁਸੀਂ ਤਰਨ ਤਾਰਨ ਹੋ ਕੇ ਆਏ ਹੋ, ਜ਼ਿਮਨੀ ਚੋਣ ਦਾ ਮਾਹੌਲ ਹੈ, ਕੀ ਕੀ ਸਮੀਕਰਨ ਹੈ ਸਿਆਸਤ ਦੇ ਉੱਤੇ?
ਦੇਖੋ, ਅਸੀਂ ਸਮਝਦੇ ਹਾਂ ਕਿ ਜਿਹੜਾ ਸਾਂਝਾ ਪੰਥਕ ਉਮੀਦਵਾਰ ਆ ਭਾਈ ਮਨਦੀਪ ਸਿੰਘ, ਉਹਦੇ ਹੱਕ ਵਿੱਚ ਬੜੀ ਜ਼ਬਰਦਸਤ ਲਹਿਰ ਚੱਲ ਰਹੀ ਹੈ ਤਰਨਤਾਰਨ ਵਿੱਚ। ਲੋਕ ਚਾਹੁੰਦੇ ਆ ਜਿਵੇਂ ਤਰਨਤਾਰਨ, ਖਡੂਰ ਸਾਹਿਬ, ਪੱਟੀ ਦੇ ਇਲਾਕੇ ਨੇ ਪਹਿਲਾਂ ਵੀ ਉਹਨਾਂ ਨੇ ਮਿਸਾਲਾਂ ਕਾਇਮ ਕੀਤੀਆਂ ਆ। ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ 'ਚ ਬੈਠਿਆਂ ਦੋ ਦਫਾ ਐਮਪੀ ਬਣਾਇਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਬੈਠੇ ਐਮਪੀ ਬਣਾਇਆ। ਇਸ ਵਾਰ ਵੀ ਸੰਦੀਪ ਸਿੰਘ ਦੀ ਕੁਰਬਾਨੀ, ਸੰਦੀਪ ਸਿੰਘ ਦਾ ਸੰਘਰਸ਼, ਉਹਦੀ ਬੜੀ ਚਰਚਾ ਆ, ਉਹਦਾ ਬਹੁਤ ਸਤਿਕਾਰ ਆ ਤਰਨਤਾਰਨ ਦੇ ਇਲਾਕੇ 'ਚ, ਤਰਨਤਾਰਨ ਦੇ ਪਿੰਡਾਂ ਸ਼ਹਿਰਾਂ 'ਚ। ਸੋ ਸਾਨੂੰ ਪੂਰਾ ਯਕੀਨ ਆ, ਉਮੀਦ ਆ ਕਿ ਤਰਨਤਾਰਨ ਦੇ ਬੜੇ ਸੂਝਵਾਨ ਵੋਟਰ ਨੇ, ਪੰਥ ਦਰਦੀ ਨੇ, ਪੰਥ ਨਾਲ ਖੜਦੇ ਨੇ। ਪੰਥ ਦੀ ਸ਼ਕਤੀ ਇੱਕ ਵਾਰ ਫੇਰ ਉੱਥੇ ਇਕੱਠੀ ਹੋ ਕੇ ਮੋਹਰੇ ਆਉਣੀ, ਉਜਾਗਰ ਹੋਣੀ ਹੈ ਤੇ ਇਹਦੇ ਵਿੱਚ ਭਾਈ ਮਨਦੀਪ ਸਿੰਘ ਇਹ ਚੋਣ ਨੂੰ ਸ਼ਾਨਦਾਰ ਤਰੀਕੇ ਨਾਲ ਜਿੱਤਣਗੇ ਕਰਕੇ ਉੱਥੇ ਦਾ ਨੌਜਵਾਨ, ਉੱਥੇ ਦੇ ਸਾਰੇ ਵਰਗ, ਭਾਈਚਾਰੇ, ਸ਼ਹਿਰੀ ਵੀ, ਇੱਥੋਂ ਤੱਕ ਸ਼ਹਿਰੀ ਲੋਕ ਵੀ ਜਿਹੜੇ ਵਪਾਰੀ ਨੇ, ਬਿਜ਼ਨਸਮੈਨ ਨੇ, ਉਹ ਵੀ ਸਮਝਦੇ ਆ ਕਿ ਮਨਦੀਪ ਸਿੰਘ ਦੇ ਪਰਿਵਾਰ ਨਾਲ, ਭਾਈ ਸੰਦੀਪ ਸਿੰਘ ਨਾਲ ਬਹੁਤ ਧੱਕਾ ਹੋਇਆ। ਉਹਨਾਂ ਨੇ ਕੁਰਬਾਨੀ ਕੀਤੀ ਆ, ਉਹਨਾਂ ਨੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਇਆ, ਇਸ ਲਈ ਇਹ ਵੋਟ ਉਹਨਾਂ ਨੂੰ ਪੈਣੀ ਆ। ਤੇ
ਨਹੀਂ, ਐ ਦੀ ਐ ਦੀ ਗੱਲ ਤਾਂ ਮੁੱਖ ਮੰਤਰੀ ਵੀ ਕਰੀ ਜਾਂਦੇ ਕਿ ਉਹ ਜਿੱਤੇ ਪਏ, ਤੁਹਾਡੇ ਤਾਂ ਪੁਰਾਣੇ ਸਾਥੀ ਹਰਮੀਤ ਸੰਧੂ ਹੁਣ ਉਹਨਾਂ ਦੇ ਨਾਲ ਹੈ ਔਰ ਬੜੇ ਜੋਰਾਂ ਸ਼ੋਰਾਂ ਤੇ ਮੁਹਿੰਮ ਚੱਲਦੀ ਪਈ, ਕਿਵੇਂ ਦੇਖਦੇ ਹੋ?
ਦੇਖੋ, ਠੀਕ ਆ, ਮੁੱਖ ਮੰਤਰੀ ਨੇ ਸਰਕਾਰ ਦੇ ਦਾਅਵੇ ਕਰਨੇ ਨੇ, ਸਰਕਾਰ ਨੇ ਆਪਣਾ ਜ਼ੋਰ ਵੀ ਉੱਥੇ ਦਿਖਾਉਣਾ ਆ। ਸਰਕਾਰ ਧੱਕਾ ਵੀ ਕਰਦੀ ਹੈ, ਜ਼ੋਰ ਵੀ ਕਰਦੀ ਆ, ਸਰਕਾਰ ਨਜਾਇਜ਼ ਵੀ ਕਰਦੀ ਆ। ਬਾਈ ਇਲੈਕਸ਼ਨ ਆਪਾਂ ਦੇਖਿਆ ਹੀ ਆ। ਪਰ ਮੈਂ ਫੇਰ ਕਹੂੰਗਾ ਕਿ ਤਰਨਤਾਰਨ ਦਾ ਇਲਾਕਾ ਇਹ ਬਾਕੀ ਹਲਕਿਆਂ ਨਾਲੋਂ ਵੱਖਰਾ ਆ। ਇਹਦੇ ਵਿੱਚ ਕੋਈ ਕਹਿ ਲਓ ਕਰਿਸ਼ਮਾ ਹੀ ਹੋਣਾ ਆ ਕੁਦਰਤ ਦਾ।
ਲੰਘੀ ਲੰਘੀ ਵਿਧਾਨ ਸਭਾ ਚੋਣਾਂ 'ਚ ਹਰਮੀਤ ਸੰਧੂ ਦੂਜੇ ਸਥਾਨ ਤੇ ਆਏ ਸੀ, ਤੁਹਾਨੂੰ ਲੱਗਦਾ ਕਿ ਐਤਕੀ ਹੁਣ ਤਾਂ ਹੁਣ ਤਾਂ ਈਵਨ ਸਰਕਾਰ ਦੇ ਨਾਲ ਹੈ, ਤੁਹਾਨੂੰ ਲੱਗਦਾ ਨਹੀਂ ਕਿ ਉਹ ਜਿੱਤ ਸਕਦੇ?
ਹਰ ਵਿਧਾਨ ਸਭਾ ਇਲੈਕਸ਼ਨ ਦੇ ਸਮੀਕਰਨ ਬਦਲ ਜਾਂਦੇ ਆ। ਠੀਕ ਆ, ਬਾਈ ਇਲੈਕਸ਼ਨ ਆ ਇਹ, ਲੇਕਿਨ ਸਰਕਾਰ ਦਾ ਤਾਂ ਆਪਾਂ ਰੰਗ ਦੇਖ ਹੀ ਲਿਆ ਆ। ਹੁਣ ਤਾਂ ਚਾਰ ਸਾਲ ਹੋ ਗਏ ਸਰਕਾਰ ਦੇ, ਸਰਕਾਰ ਕੋਲ ਪੰਜਾਬ 'ਚ ਤਾਂ ਕੁਝ ਕਰਕੇ ਦਿਖਾ ਹੀ ਨਹੀਂ ਹੋਇਆ ਤੇ ਲੋਕ ਸਮਝਦੇ ਆ ਕਿ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਬੁਰੀ ਤਰ੍ਹਾਂ ਫੇਲ ਹੋਈ ਆ ਪੰਜਾਬ 'ਚ। ਇਸ ਲਈ ਤਰਨਤਾਰਨ ਦੇ ਵੋਟਰ ਉਹਦੇ ਮੁਤਾਬਕ ਫੈਸਲਾ ਲੈਣਗੇ। ਠੀਕ ਹੈ, ਗ੍ਰਾਂਟਾਂ ਦੇਤੀਆਂ, ਸਰਕਾਰੀ ਤੰਤਰ, ਸਰਕਾਰੀ ਅਫਸਰਸ਼ਾਹੀ ਨੂੰ ਵਰਤ ਲਿਆ, ਇਹ ਵੱਖਰੀ ਗੱਲ ਆ। ਪਰ ਫੇਰ ਉਹ ਗੱਲ ਆਉਂਦੀ ਹੈ, ਇਤਿਹਾਸ ਸਾਨੂੰ ਲੱਗਦਾ ਆ ਇਤਿਹਾਸ ਦੁਬਾਰਾ ਰਿਪੀਟ ਹੋਣਾ, ਹਿਸਟਰੀ ਨੇ ਰਿਪੀਟ ਕਰਨਾ ਆਪਣੇ ਆਪ ਨੂੰ। ਜਿਵੇਂ ਪਹਿਲਾਂ ਤੋਂ ਪੰਜਾਬ ਦੇ ਨਾਲੋਂ ਵੱਖਰਾ ਰਿਜ਼ਲਟ ਆਉਂਦਾ ਰਿਹਾ ਤਰਨਤਾਰਨ ਦਾ, ਖਡੂਰ ਸਾਹਿਬ ਦਾ, ਪੱਟੀ ਦਾ, ਇਸ ਵਾਰ ਵੀ ਇਹ ਜਿਹੜਾ ਰਿਜ਼ਲਟ ਆ ਵੱਖਰਾ ਹੀ ਹੋਊਗਾ ਤੇ ਭਾਈ ਮਨਦੀਪ ਸਿੰਘ ਜੀ ਵਧੀਆ ਤਰੀਕੇ ਨਾਲ ਇਲੈਕਸ਼ਨ ਜਿੱਤਣਗੇ।
ਮੇਰਾ ਮੇਰਾ ਆਖਰੀ ਸਵਾਲ ਹੈ, ਹੁਣ ਮੈਂ ਪੁੱਛਣਾ ਚਾਹੁੰਦਾ, ਜੋ ਲੰਘੇ ਦਿਨੀ ਸਮਾਗਮ ਹੋਇਆ ਅਨੰਦਪੁਰ ਸਾਹਿਬ ਵਿਖੇ ਔਰ ਦੁਬਾਰਾ ਦਸਤਾਰਬੰਦੀ ਕੀਤੀ ਗਈ, ਦੂਸਰੀ ਵਾਰ ਦਸਤਾਰਬੰਦੀ ਜਥੇਦਾਰ ਦੀ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੇ ਪਹਿਲਾਂ ਵੀ ਆਖਿਆ ਸੀ ਕਿ ਉਹਨਾਂ ਦੀ ਜਿਹੜੀ ਨਿਯੁਕਤੀ ਆ ਮਰਿਆਦਾ ਦੇ ਮੁਤਾਬਕ ਨਹੀਂ ਹੋਈ। ਜਦ ਪਹਿਲੇ ਉਹਨਾਂ ਨੇ ਆਖਿਆ ਨਿਯੁਕਤੀ ਮਰਿਆਦਾ ਮੁਤਾਬਕ ਨਹੀਂ ਹੋਈ ਤੇ ਮਰਿਆਦਾ ਦੀ ਉਲੰਘਣਾ ਹੋਈ ਆ, ਤੇ ਉਹਨਾਂ ਨੇ ਏਡੇ ਵੱਡੇ ਵੱਡੇ ਫੈਸਲੇ ਲਏ ਆਪਣੇ ਸਿੰਘ ਸਾਹਿਬ ਨੇ, ਕਿ ਉਹ ਫੈਸਲੇ ਉਹਨਾਂ ਨੂੰ ਲੈਣੇ ਚਾਹੀਦੇ ਸੀਗੇ? ਅੱਜ ਉਹਨਾਂ ਦੇ ਦੁਆਰਾ ਉਹਨਾਂ ਨੂੰ ਮਾਨਤਾ ਦਿੱਤੀ ਜਾਂਦੀ ਹੈ, ਦਸਤਾਰਬੰਦੀ ਹੁੰਦੀ ਹੈ। ਚਲੋ ਉਹਦੇ ਕਾਰਨ ਕੀ ਨੇ ਇਹਦੇ ਪਿੱਛੇ ਆਪਾਂ ਨਹੀਂ ਜਾਂਦੇ, ਪਰ ਇਹਦਾ ਇਹ ਤਾਂ ਬਿਲਕੁਲ ਹੀ ਦਰਸਾਉਂਦਾ ਆ ਕਿ ਪਹਿਲਾਂ ਤੁਹਾਡੇ ਤੋਂ ਭੁੱਲ ਹੋਈ ਆ। ਜਿਹੜੀ ਪਹਿਲਾਂ ਤੁਸੀਂ ਨਿਯੁਕਤੀ ਕੀਤੀ, ਜਿਸ ਤਰੀਕੇ ਨਾਲ ਕੀਤੀ, ਰਾਤ ਦੇ ਦੋ ਵਜੇ ਉਹਨਾਂ ਨੂੰ ਆਪਣੇ ਉੱਥੇ ਜਥੇਦਾਰ ਨਿਯੁਕਤੀ ਕੀਤਾ ਗਿਆ ਤੇ ਦੋ ਵਜੇ ਉਹਨਾਂ ਨੇ ਆਪਣਾ ਸੰਦੇਸ਼ ਦਿੱਤਾ। ਇਹ ਗੱਲਾਂ ਕਿਤੇ ਸਿੱਖ ਪੰਥ ਵਿੱਚ ਅੱਗੇ ਆਪਾਂ ਨੂੰ ਦੇਖਣ ਨੂੰ ਮਿਲੀਆਂ ਆ? ਤੁਸੀਂ ਆਪਣੀ ਮਰਿਆਦਾ ਦੀ ਉਲੰਘਣਾ ਕਰਕੇ ਪਹਿਲਾਂ ਤੁਸੀਂ ਆਪਣੇ ਸਿੱਖਾਂ ਦੇ ਮਨਾਂ ਨੂੰ ਠੇਸ ਠੇਸ ਪਹੁੰਚਾਉਂਦੇ ਹੋ, ਸਾਰਿਆਂ ਨੂੰ ਸੱਟ ਲੱਗਦੀ ਇਸ ਗੱਲ ਦੀ ਕਿ ਨਹੀਂ ਏਦਾਂ ਹੋਣਾ ਚਾਹੀਦਾ। ਤੁਸੀਂ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਆਪਣੇ ਨਿੱਜੀ ਸਵਾਰਥਾਂ ਲਈ ਵਰਤਣਾ ਆਪਾਂ? ਜਿਹੜੇ ਆਪਣੇ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ, ਬਾਦਲ ਅਕਾਲੀ ਦਲ ਦੇ ਲੀਡਰ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਇਹ ਨਹੀਂ ਚਾਹੀਦਾ ਉਹਨਾਂ ਨੂੰ। ਜੇ ਉਹਨਾਂ ਤੋਂ ਪਹਿਲਾਂ ਭੁੱਲ ਹੋਈ ਆ, ਉਹਨਾਂ ਨੂੰ ਭੁੱਲ ਬਖਸ਼ਾਉਣੀ ਚਾਹੀਦੀ ਹੈ ਹੁਣ। ਬਾਕੀ ਦੇਖੋ, ਠੀਕ ਆ, ਪੰਥ ਨੇ ਹੁਣ ਮਾਨਤਾ ਦੇਤੀ ਬਾਬਾ ਬਲਬੀਰ ਸਿੰਘ ਜੀ ਨੇ, ਠੀਕ ਹੈ, ਇਹ ਗੱਲ ਨੂੰ ਇਹ ਵੱਖਰੀ ਗੱਲ ਆ। ਸਾਡੀਆਂ ਰਵਾਇਤਾਂ ਨੇ, ਸਾਡਾ ਸਾਡੀਆਂ ਪਰੰਪਰਾਵਾਂ ਨੇ, ਲੇਕਿਨ ਇਹ ਰਵਾਇਤਾਂ, ਇਹ ਪਰੰਪਰਾਵਾਂ, ਇਹ ਮਰਿਆਦਾ ਦੀ ਪਹਿਲੇ ਦਿਨ ਪਾਲਣਾ ਹੋਣੀ ਚਾਹੀਦੀ ਸੀਗੀ। ਉਹ ਪਹਿਲੇ ਦਿਨ ਪਾਲਣਾ ਨਹੀਂ ਹੋਈ, ਜਿਸ ਗੱਲ ਦਾ ਸਿੱਖਾਂ ਨੂੰ ਬੜਾ ਦੁੱਖ ਆ। ਤੇ ਹੁਣ ਜੋ ਮਰਜ਼ੀ ਕਰ ਲੈਣ।
ਨਹੀਂ, ਬੜੇ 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 ਆਗੂ ਨੇ ਜਿਨ੍ਹਾਂ ਨੇ ਅਜੇ ਵੀ ਮਾਨਤਾ ਨਹੀਂ ਦਿੱਤੀ। ਤੁਸੀਂ ਪੁਨਰ ਸੁਰਜੀਤ ਅਕਾਲੀ ਦਲ ਦੇ ਤੌਰ ਤੇ ਅਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਮੰਨਦੇ ਜੀ?
ਦੇਖੋ, ਸਾਡੇ ਮੰਨਣ ਨਾ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ, ਲੇਕਿਨ ਮੈਂ ਤਾਂ ਤੁਹਾਨੂੰ ਸਮੁੱਚੇ ਪੰਥ ਦੀ ਭਾਵਨਾ ਦੀ ਗੱਲ ਕੀਤੀ ਆ ਕਿ ਉਹਨਾਂ ਨੇ ਪਹਿਲਾਂ ਵੀ ਆਪਣੇ ਗਲਤ ਤਰੀਕੇ ਨਾਲ ਉਹਨਾਂ ਦੀ ਨਿਯੁਕਤੀ ਕੀਤੀ, ਪੰਥ ਨੇ ਪ੍ਰਵਾਨ ਨਹੀਂ ਕੀਤਾ। ਅੱਜ ਉਹਨਾਂ ਨੂੰ ਦਸਤਾਰ ਦੇ ਕੇ ਤਾਂ ਉਹਨਾਂ ਨੂੰ ਪੰਥ ਵੱਲੋਂ ਪ੍ਰਵਾਨ ਕਰਾਉਣ ਦੀ ਕੋਸ਼ਿਸ਼ ਆਪਣੇ ਕਰ ਰਹੇ ਨੇ, ਲੇਕਿਨ ਉੱਥੇ ਵੀ ਸਿੰਘਾਂ ਨੇ ਆਖਿਆ, ਜਿਹੜੇ ਮੁਖੀ ਸਨ, ਵੀ ਜੇ ਤੁਸੀਂ ਮਰਿਆਦਾ ਦੀ ਉਲੰਘਣਾ ਕਰੋਗੇ, ਅਸੀਂ ਫੇਰ ਉਹਦਾ ਵਿਰੋਧ ਕਰਾਂਗੇ। ਸੋ ਇਹ ਗੱਲਾਂ ਸਾਰੀਆਂ ਕਿਤੇ ਨਾ ਕਿਤੇ ਵਾਦ ਵਿਵਾਦ ਦੇ ਘੇਰੇ 'ਚ ਆ। ਅਕਾਲ ਤਖਤ ਸਾਹਿਬ ਦਾ ਜਿਹੜਾ ਐਡਾ ਉੱਚਾ ਤਖਤ ਆ, ਮਤਲਬ ਇੰਨਾ ਸਤਿਕਾਰ ਆ ਪੰਥ ਦੇ ਮਨਾਂ 'ਚ, ਦੁਨੀਆ ਦੇ ਮਨਾਂ 'ਚ। ਜਦੋਂ ਦੋ ਤਰੀਕ ਨੂੰ ਹੁਕਮਨਾਮੇ ਜਾਰੀ ਹੋਏ, ਸਾਰੀ ਦੁਨੀਆ ਨੇ ਉਹਨੂੰ ਆਪਣੇ ਮੰਨਿਆ ਕਿ ਐਡਾ ਵੱਡਾ ਫੈਸਲਾ ਸਿੱਖ ਇਤਿਹਾਸ ਵਿੱਚ ਪਹਿਲਾਂ ਵੀ ਹੁੰਦਾ ਆਇਆ, ਲੇਕਿਨ ਸਾਰੀ ਸਾਰਿਆਂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹਨਾਂ ਨੇ ਦੋ ਤਰੀਕ ਦੇ ਹੁਕਮਨਾਮੇ ਨਹੀਂ ਮੰਨੇ, ਉਹਨਾਂ ਤੋਂ ਵੀ ਆਪਣੇ ਬਾਗੀ ਹੋ ਗਏ। ਤੇ ਫਿਰ ਇਹ ਜਿਹੜਾ ਜੋ ਵੀ ਸਿਲਸਿਲਾ ਚੱਲ ਰਿਹਾ, ਇਹ ਆਪਣੇ ਨਿੱਜੀ ਸਵਾਰਥ ਵਾਸਤੇ ਨਹੀਂ ਹੋਣਾ ਚਾਹੀਦਾ। ਪੰਥ ਦੇ ਵਧੇਰੇ ਹਿੱਤ ਵਾਸਤੇ ਪੰਥ ਦੀ ਮਰਿਆਦਾ, ਸਾਡੇ ਫਲਸਫੇ ਤੇ ਪਹਿਰਾ ਦੇਣਾ ਚਾਹੀਦਾ, ਸਾਡੀਆਂ ਪਰੰਪਰਾਵਾਂ ਤੇ ਸਾਡਾ ਸਿਧਾਂਤ ਬਰਕਰਾਰ ਰਹਿਣਾ ਚਾਹੀਦਾ। ਜੇ ਉਹਨੂੰ ਢਾਹ ਲੱਗੂਗੀ ਤੇ ਲੋਕ ਨਹੀਂ ਉਸ ਗੱਲ ਨੂੰ ਪ੍ਰਵਾਨ ਕਰਨਗੇ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਨੂੰ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi.